ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ, ਤੁਹਾਡਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ ਆਉਣ ਵਾਲੇ 5 ਦਿਨਾਂ ਦੇ ਪੰਜਾਬ ਦੇ ਮੌਸਮ ਕਰਾਂਗੇ। 72 ਘੰਟੇ ਅਲਰਟ ਜਾਰੀ ਹੋ ਚੁੱਕਾ ਹੈ, ਖੁੱਲ੍ਹੇਗਾ ਮੀਂਹ ਦਾ ਪਟਾਰਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਯਾਰਾਂ ਬੇਲੀਆਂ ਨਾਲ WhatsApp ਤੇ Facebook ਗਰੁੱਪਾਂ 'ਚ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ ਕਿਸਾਨ ਵੀਰਾਂ ਨਾਲ, ਜਿਹਨਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਦੀ ਲੋੜ ਪੈਂਦੀ ਹੈ। ਚਲੋ ਅੱਗੇ ਵਧਦੇ ਹਾਂ ਵੀਡੀਓ। ਉਹਦੇ 6 ਅਕਤੂਬਰ ਦੀਆਂ 6:30 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟਅਪ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਹਨ। ਕਿਸੇ ਵੀ ਭਾਗ ਵਿੱਚ ਕੋਈ ਖਾਸ ਬੱਦਲਵਾਈ ਨਹੀਂ ਹੈ, ਹਲਕੀ ਮੋਟੀ ਹੈ, ਕੋਈ ਖਾਸ ਬੱਦਲਵਾਈ ਨਹੀਂ ਹੈ। ਬਾਕੀ ਜਿੱਦਾਂ ਦੱਸਿਆ ਸੀਗਾ ਕੱਲ੍ਹ ਦੀ ਵੀਡੀਓ 'ਚ, ਕੱਲ੍ਹ ਰਾਤ ਆਪਾਂ ਨੂੰ ਪੰਜਾਬ ਦੇ ਕਾਫੀ ਭਾਗਾਂ ਵਿੱਚ ਆਪਾਂ ਨੂੰ ਆਪਣੇ ਧੂੜ ਭਰੀਆਂ ਹਨੇਰੀਆਂ ਦੇਖਣ ਨੂੰ ਮਿਲੀਆਂ ਤੇ ਮੀਂਹ ਵੀ ਦੇਖਣ ਨੂੰ ਮਿਲਿਆ। ਸਾਡਾ ਏਰੀਆ ਦੁਆਬਾ ਹੈ, ਜ਼ਿਲ੍ਹਾ ਕਪੂਰਥਲਾ ਹੈ। ਸਾਡੇ ਏਰੀਆ 'ਚ ਵੀ ਮੀਂਹ ਦੇਖਣ ਨੂੰ ਮਿਲਿਆ। ਮੀਂਹ ਤਾਂ ਦਰਮਿਆਨੇ ਪੱਧਰ ਦਾ ਹੀ ਸੀ, ਪਰ ਹਨੇਰੀ ਦਾ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ। ਕਿਸਾਨ ਵੀਰਾਂ ਝੋਨੇ ਵਿੱਚ ਕਾਫੀ ਵੱਡੇ ਆਪਾਂ ਨੂੰ ਦਿੱਕਤ ਦੇਖਣ ਨੂੰ ਮਿਲੀ, ਝੋਨੇ ਬਹੁਤ ਜ਼ਿਆਦਾ ਡਿੱਗ ਗਏ ਹਨ। ਹਨੇਰੀ ਜ਼ਿਆਦਾ ਸੀਗੀ, ਮੀਂਹ ਘੱਟ ਸੀਗਾ, ਜਿਸ ਕਾਰਨ ਕਿਸਾਨ ਵੀਰਾਂ ਦਾ ਕਾਫੀ ਵੱਡੇ ਪੱਧਰ ਨੁਕਸਾਨ ਦੇਖਣ ਨੂੰ ਮਿਲਿਆ। ਆਪਣੇ ਕਾਫੀ ਜ਼ਿਆਦਾ ਝੋਨੇ ਦਾ ਨੁਕਸਾਨ ਹੋਇਆ ਇਸ ਹਨੇਰੀ ਦੇ ਨਾਲ। ਆਪਣੇ ਪਾਕਿਸਤਾਨ ਵੱਲੋਂ ਹਨੇਰੀ ਆਈ ਸੀਗੀ, ਜਿਸ ਨੇ ਕਿ ਕਾਫੀ ਨੁਕਸਾਨ ਕੀਤਾ ਆਪਣੇ ਝੋਨੇ ਦਾ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨ 'ਚ ਪੰਜਾਬ ਦੇ ਮੌਸਮ ਦੀ। ਤੁਸੀਂ ਦੇਖੋ, 5 ਤਰੀਕ ਆਪਣੇ ਸੀਗਾ, 5 ਤਰੀਕ ਨਿਕਲ ਚੁੱਕੀ ਆ, 6 ਤਰੀਕ ਵੀ ਲਗਭਗ ਨਿਕਲ ਚੁੱਕੀ, ਡਰਾਈ ਸੀਗਾ। ਕੱਲ੍ਹ ਨੂੰ ਵੀ ਮੌਸਮ ਆਪਣਾ ਸਾਫ਼ ਹੀ ਦੇਖਣ ਨੂੰ ਮਿਲੇਗਾ, ਪਰ 8 ਤਰੀਕ ਨੂੰ ਇੱਕ ਫੇਰ ਸਿਸਟਮ ਲੱਗਣ ਜਾ ਰਿਹਾ ਹੈ, ਜੋ ਕਿ ਹਾਲੇ ਤੱਕ ਦਰਮਿਆਨਾ ਹੀ ਹੈ। ਬਾਕੀ ਪਰ ਤਾਂ ਦੱਸਿਆ ਆ ਵੀ ਸਿਸਟਮ ਦਰਮਿਆਨੇ ਸੀਗਾ, ਪਰ ਫੇਰ ਵੀ ਇਹ ਕਾਫੀ ਝੋਨੇ ਦਾ ਨੁਕਸਾਨ ਕਰ ਗਿਆ, ਬਾਕੀ ਮੀਂਹ ਵੀ ਕਾਫੀ ਪਾ ਗਿਆ। ਬਾਕੀ ਆਪਣੇ 8 ਤੋਂ ਦੁਪਹਿਰ ਤੋਂ ਬਾਅਦ ਸਿਸਟਮ ਫੇਰ ਲੱਗੂਗਾ, 8 ਦੀ ਦੁਪਹਿਰ ਤੋਂ ਬਾਅਦ 10 ਦੀ ਸਵੇਰ ਤਾਈਂ। ਤੁਸੀਂ ਮੰਨੋ 8 ਦੀ ਦੁਪਹਿਰ ਤੋਂ ਬਾਅਦ ਸਿਸਟਮ ਸ਼ੁਰੂ ਹੋਊਗਾ, ਜੋ ਕਿ ਆਪਣੇ 10 ਦੀ ਸਵੇਰ ਤਾਈਂ ਚੱਲੂਗਾ। ਇਸ ਵਿੱਚ ਆਪਣੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਹਨੇਰੀ ਵੀ ਚੱਲ ਸਕਦੀ ਹੈ, ਕਿਉਂਕਿ ਹਨੇਰੀ ਦੀ ਆਪਣੀ ਇੰਨੀ ਉਮੀਦ ਨਹੀਂ ਸੀਗੀ ਅੱਜ, ਪਰ ਫੇਰ ਵੀ ਕੱਲ੍ਹ ਆਪਾਂ ਨੂੰ ਬਹੁਤ ਹਨੇਰੀ ਦੇਖਣ ਨੂੰ ਮਿਲੀ ਪੰਜਾਬ ਦੇ ਭਾਗਾਂ 'ਚ, ਝੋਨੇ ਦਾ ਬਹੁਤ ਨੁਕਸਾਨ ਦੇਖਣ ਨੂੰ ਮਿਲਿਆ। ਬਾਕੀ ਆਪਾਂ ਕਰੀਏ 8 ਤਰੀਕ ਨੂੰ ਫੇਰ ਸਿਸਟਮ ਲੱਗਣ ਜਾ ਰਿਹਾ ਹੈ, ਜੋ ਕਿ ਕਿਸਾਨ ਵੀਰਾਂ ਲਈ ਕਾਫੀ ਦੁਖਦਾਇਕ ਖਬਰ ਹੈ। ਉਹ ਤੋਂ ਬਾਅਦ 10 ਤੋਂ 11 ਤਰੀਕ ਆਪਾਂ ਨੂੰ ਫੇਰ ਮੌਸਮ ਸਾਫ਼ ਹੋ ਜਾਊਗਾ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ, ਅੱਜ 6 ਤਰੀਕ ਤੇ 7 ਤਰੀਕ ਮੌਸਮ ਸਾਫ਼ ਰਹੂਗਾ। 6 ਤਰੀਕ ਵੀ ਨਿਕਲ ਚੁੱਕੀ ਹੈ, ਤਾਂ ਕੱਲ੍ਹ ਨੂੰ ਆਪਣੇ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂਗਾ। 8 ਦੀ ਦੁਪਹਿਰ ਤੋਂ ਫੇਰ ਸਿਸਟਮ ਲੱਗੂਗਾ, ਜੋ ਕਿ ਆਪਣੇ 10 ਦੀ ਸਵੇਰ ਤੱਕ ਸਿਸਟਮ ਚੱਲ ਸਕਦਾ ਹੈ। ਬਾਕੀ 10 ਨੂੰ ਫੇਰ ਮੌਸਮ ਸਾਫ਼ ਹੋ ਜਾਊਗਾ। ਬਾਕੀ ਆਪਾਂ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪਾਂ ਨੂੰ 34 ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗੇ। 34 33 ਡਿਗਰੀ ਦੇ ਟੈਂਪਰੇਚਰ ਜਾ ਸਕਦੇ ਨੇ ਆਪਣੇ 10 ਤਰੀਕ ਤਾਈਂ, ਜੋ ਥੋੜ੍ਹਾ ਮੌਸਮ ਵਿੱਚ ਤਾਂ ਠੰਡਕ ਦੇਖਣ ਨੂੰ ਮਿਲ ਰਹੀ ਹੈ, ਪਰ ਝੋਨੇ ਦਾ ਕਾਫੀ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ ਇਸ ਦੇ ਨਾਲ ਨਾਲ। ਫੇਰ ਆਪਣੇ ਇੱਕ 14 ਤੋਂ 15 ਨੂੰ ਫੇਰ ਇੱਕ ਸਪੈਲ ਲੱਗੂਗਾ ਮੀਂਹ ਦਾ, ਜੋ ਦੀ ਅਪਡੇਟ ਆਪਾਂ ਆਉਣ ਵਾਲੀ ਵੀਡੀਓ ਦਿੰਦੇ ਰਵਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ, ਬੈਲ ਨੋਟੀਫਿਕੇਸ਼ਨ ਵੀ ਆਲ ਤੇ ਸੈੱਟ ਕਰ ਲਿਓ। ਬਾਕੀ ਅੱਜ ਦੀ ਵੀਡੀਓ ਨਹੀਂ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਆਪਣੇ ਯਾਰਾਂ ਬੇਲੀਆਂ ਨਾਲ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਲਿਓ। ਧੰਨਵਾਦ।